ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਹਰੇ ਭਰੇ ਪਿੰਡ ਵਿੱਚ ਇੱਕ ਚਲਾਕ ਤੇ ਇਮਾਨਦਾਰ ਲੂੰਬੜੀ ਰਹਿੰਦੀ ਸੀ। ਉਸ ਦਾ ਨਾਮ ਚਲਾਕੋ ਸੀ। ਚਲਾਕੋ ਦਾ ਨਾਮ ਉਸ ਦੀ ਚਤੁਰਾਈ ਤੇ ਤੇਜ਼ ਬੁੱਧੀ ਕਾਰਨ ਪਿਆ ਸੀ। ਚਲਾਕੋ ਲੂੰਬੜੀ ਸਾਰੀਆਂ ਸਮੱਸਿਆ ਨੂੰ ਸਮਝਦਾਰੀ ਨਾਲ ਹੱਲ ਕਰਦੀ ਸੀ। ਪਿੰਡ ਵਾਲੇ ਉਸ ਨੂੰ ਬਹੁਤ ਪਸੰਦ ਕਰਦੇ ਸਨ ਅਤੇ ਸਲਾਹ ਲਈ ਉਸ ਕੋਲ ਆਉਂਦੇ। ਇੱਕ ਦਿਨ ਪਿੰਡ ਦੇ ਸਭ ਤੋਂ ਬੁੱਢੇ ਤੇ ਸਿਆਣੇ ਆਦਮੀ ਨੇ ਲੂੰਬੜੀ ਨੂੰ ਬੁਲਾਇਆ। ਬੁੱਢੇ ਆਦਮੀ ਨੇ ਉਸ ਨੂੰ ਪੁੱਛਿਆ, "ਚਲਾਕੋ ਲੂੰਬੜੀ, ਮੈਨੂੰ ਪਤਾ ਹੈ ਕਿ ਤੂੰ ਬਹੁਤ ਚਲਾਕ ਹੈ, ਪਰ ਕੀ ਤੂੰ ਇਹ ਦੱਸ ਸਕਦੀ ਹੈ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਕੀ ਹੈ?" ਚਲਾਕੋ ਲੂੰਬੜੀ ਇਸ ਸਵਾਲ ਨੂੰ ਸੁਣ ਕੇ ਹੈਰਾਨ ਹੋ ਗਈ। ਉਸਨੇ ਸੋਚਿਆ ਕਿ ਇਹ ਸਵਾਲ ਬਹੁਤ ਗੁੰਝਲਦਾਰ ਹੈ। ਉਸ ਬੁੱਢੇ ਆਦਮੀ ਨੇ ਉਸ ਨੂੰ ਤਿੰਨ ਆਪਸ਼ਨ ਦਿੱਤੇ, ਦੌਲਤ ਹੈ ਜਾਂ ਸ਼ਕਤੀ ਜਾਂ ਸਿਆਣਪ। ਤੇ ਬੁੱਢੇ ਆਦਮੀ ਨੇ ਉਸ ਨੂੰ ਕਿਹਾ, "ਤੂੰ ਇਸ ਸਵਾਲ ਦਾ ਜਵਾਬ ਲੱਭਣ ਲਈ ਕਿਸੇ ਵੀ ਪਿੰਡ ਦੇ ਲੋਕਾਂ ਕੋਲ ਜਾ ਸਕਦੀ ਹੈ, ਪਰ ਤੈਨੂੰ ਇਸ ਸਵਾਲ ਦਾ ਜਵਾਬ ਬਹੁਤ ਸੋਚ ਸਮਝ ਕੇ ਦੇਣਾ ਪਵੇਗਾ।" ਚਲਾਕੋ ਲੂੰਬੜੀ ਨੇ ਇਸ ਸਵਾਲ ਦਾ ਜਵਾਬ ਲੱਭਣ ਲਈ ਪਿੰਡ ਦੇ ਲੋਕਾਂ ਨੂੰ ਮਿਲਣ ਦਾ ਫੈਸਲਾ ਕੀਤਾ। ਸਭ ਤੋਂ ਪਹਿਲਾਂ ਉਹ ਇੱਕ ਅਮੀਰ ਵਪਾਰੀ ਕੋਲ ਗਈ। ਵਪਾਰੀ ਨੇ ਕਿਹਾ, "ਚਲਾਕੋ ਲੂੰਬੜੀ, ਦੁਨੀਆ ਵਿੱਚ ਸਭ ਤੋਂ ਵੱਡੀ ਦੌਲਤ ਪੈਸਾ ਹੈ। ਪੈਸੇ ਨਾਲ ਤੂੰ ਕੁਝ ਵੀ ਖਰੀਦ ਸਕਦੀ ਹੈ। ਪੈਸਾ ਤੇਰੀ ਸੁਰੱਖਿਆ ਕਰ ਸਕਦਾ ਹੈ ਤੇ ਤੈਨੂੰ ਖੁਸ਼ ਰੱਖ ਸਕਦਾ ਹੈ।" ਫਿਰ ਚਲਾਕੋ ਲੂੰਬੜੀ ਇੱਕ ਤਾਕਤਵਰ ਪਹਿਲਵਾਨ ਕੋਲ ਗਈ। ਪਹਿਲਵਾਨ ਨੇ ਕਿਹਾ, "ਚਲਾਕੋ ਲੂੰਬੜੀ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਸ਼ਕਤੀ ਹੈ। ਸ਼ਕਤੀ ਦੇ ਨਾਲ ਤੂੰ ਆਪਣੇ ਆਪ ਨੂੰ ਤੇ ਆਪਣੇ ਪਿੰਡ ਨੂੰ ਕਿਸੇ ਵੀ ਮੁਸ਼ਕਲ ਤੋਂ ਬਚਾ ਸਕਦੀ ਹੈ।" ਚਲਾਕੋ ਲੂੰਬੜੀ ਨੇ ਇਹਨਾਂ ਜਵਾਬਾਂ ਨੂੰ ਸੁਣ ਕੇ ਸੋਚਿਆ, ਇਹ ਦੋਵੇਂ ਜਵਾਬ ਕੁਝ ਹੱਦ ਤੱਕ ਸਹੀ ਹਨ, ਪਰ ਪੂਰੇ ਸਹੀ ਨਹੀਂ ਹਨ। ਪੈਸੇ ਤੇ ਸ਼ਕਤੀ ਦੋਵੇਂ ਹੀ ਮਹੱਤਵਪੂਰਨ ਹਨ, ਪਰ ਕੀ ਇਹ ਸਭ ਤੋਂ ਵੱਡੀ ਦੌਲਤ ਹਨ? ਚਲਾਕੋ ਲੂੰਬੜੀ ਬਹੁਤ ਸੋਚਾਂ ਵਿੱਚ ਪੈ ਗਈ। ਉਹ ਪਿੰਡ ਦੇ ਇੱਕ ਛੋਟੇ ਜਿਹੇ ਘਰ ਵਿੱਚ ਇੱਕ ਬੁੱਢੀ ਔਰਤ ਕੋਲ ਗਈ। ਔਰਤ ਨੇ ਚਲਾਕੋ ਨੂੰ ਦੇਖ ਕੇ ਪੁੱਛਿਆ, "ਕੀ ਗੱਲ ਹੈ ਚਲਾਕੋ ਲੂੰਬੜੀ, ਤੂੰ ਇੰਨੀ ਪਰੇਸ਼ਾਨ ਕਿਉਂ ਲੱਗਦੀ ਹੈ?" ਚਲਾਕੋ ਨੇ ਸਾਰੀ ਗੱਲ ਬੁੱਢੀ ਔਰਤ ਨੂੰ ਦੱਸੀ। ਔਰਤ ਨੇ ਉਸ ਦੀ ਗੱਲ ਸੁਣੀ ਤੇ ਕਿਹਾ, "ਚਲਾਕੋ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਗਿਆਨ ਹੈ। ਗਿਆਨ ਨਾਲ ਤੂੰ ਆਪਣੇ ਆਪ ਨੂੰ ਤੇ ਦੂਜਿਆਂ ਨੂੰ ਸਹੀ ਰਸਤਾ ਦਿਖਾ ਸਕਦੀ ਹੈ। ਗਿਆਨ ਤੇ ਬੁੱਧੀ ਤੇਰੀ ਕਿਸੇ ਵੀ ਮੁਸ਼ਕਲ ਵਿੱਚ ਮਦਦ ਕਰ ਸਕਦੀ ਹੈ। ਚਲਾਕੋ ਲੂੰਬੜੀ ਨੇ ਬੁੱਢੀ ਔਰਤ ਦਾ ਜਵਾਬ ਸੁਣ ਕੇ ਸੋਚਿਆ ਕਿ ਇਹ ਜਵਾਬ ਬਿਲਕੁਲ ਸਹੀ ਹੈ। ਜੇਕਰ ਤੁਹਾਡੇ ਕੋਲ ਪੈਸਾ ਜਾਂ ਸ਼ਕਤੀ ਹੋਵੇ ਪਰ ਬੁੱਧੀ ਨਾ ਹੋਵੇ, ਤਾਂ ਤੁਸੀਂ ਉਹਨਾਂ ਨੂੰ ਸਹੀ ਢੰਗ ਨਾਲ ਨਹੀਂ ਵਰਤ ਸਕਦੇ। ਚਲਾਕੋ ਲੂੰਬੜੀ ਖੁਸ਼ ਹੋ ਗਈ ਤੇ ਬੁੱਢੇ ਆਦਮੀ ਕੋਲ ਵਾਪਸ ਚਲੀ ਗਈ। ਉਸਨੇ ਬੁੱਢੇ ਆਦਮੀ ਨੂੰ ਕਿਹਾ, ਜੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਗਿਆਨ ਹੈ। ਗਿਆਨ ਹੀ ਉਹ ਖਜ਼ਾਨਾ ਹੈ ਜੋ ਕਦੇ ਖਤਮ ਨਹੀਂ ਹੁੰਦਾ, ਜੋ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਗਿਆਨ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਬੁੱਢੇ ਆਦਮੀ ਨੇ ਚਲਾਕੋ ਲੂੰਬੜੀ ਦਾ ਜਵਾਬ ਸੁਣ ਕੇ ਉਸ ਨੂੰ ਪਿਆਰ ਨਾਲ ਗਲੇ ਲਗਾਇਆ ਤੇ ਕਿਹਾ, ਚਲਾਕੋ ਲੂੰਬੜੀ, ਤੂੰ ਸਹੀ ਜਵਾਬ ਦਿੱਤਾ ਹੈ। ਤੂੰ ਆਪਣੇ ਗਿਆਨ ਦੀ ਵਰਤੋਂ ਕਰਕੇ ਸਹੀ ਸਿੱਟਾ ਕੱਢਿਆ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਗਿਆਨ ਹੈ। ਪੈਸੇ ਦੀ ਸ਼ਕਤੀ ਆਉਂਦੀ ਜਾਂਦੀ ਰਹਿੰਦੀ ਹੈ, ਪਰ ਗਿਆਨ ਤੇ ਬੁੱਧੀ ਸਾਡੇ ਨਾਲ ਹਮੇਸ਼ਾ ਰਹਿੰਦੀ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।